ਆ ਕਰ ਲਈ ਸ਼ੋਟ ਸਿੱਧੀ ਸਾਰੇ। ਆਜੋ, ਅੰਦਰ ਹੀ ਆਜੋ।
ਇਹ ਗੱਲ ਗਲਤ ਆ। ਇੱਕ ਮਿੰਟ ਖੜ ਜਾ ਬਲਵਿੰਦਰ ਮੈਡਮ, ਪੁੱਛ ਕੇ ਦੇਖ ਲਿਓ, ਉਹਨਾਂ ਸਾਹਮਣੇ ਮੈਂ ਖੁਦ ਝਿੜਕਦਾ ਉਹਨਾਂ ਨੂੰ ਆ ਕੇ।
ਹਾਂਜੀ, ਬੱਚਿਆਂ ਨੂੰ ਝਿੜਕਣਾ ਚਾਹੀਦਾ ਜੀ।
ਝਿੜਕਦਾ ਆ।
ਬੱਚੇ ਨੇ, ਬੱਚਾ ਆਫਟਰ ਆਲ ਬੱਚਾ ਹੈ।
ਫਿਰ ਮੈਂ
ਮੇਰੀ ਗੱਲ ਸੁਣੋ, ਅਸੀਂ ਇੰਨੀ ਗੱਲ ਪਹਿਲਾਂ ਕਹੀ ਹੋਈ ਆ, ਅਸੀਂ ਬਾਅਦ ਚ ਪਹਿਲਾਂ ਉਹਨਾਂ ਨੇ ਤੁਹਾਨੂੰ ਸਿਖਾਉਣਾ ਹੈ।
ਇੱਕ ਮਿੰਟ ਗੱਲ ਸੁਣੋ ਜੀ, ਇਹ ਇੱਕ ਐਜੂਕੇਸ਼ਨਲ ਇੰਸਟੀਚਿਊਟ ਹੈ।
ਤੁਹਾਨੂੰ ਪੁੱਛਣਾ ਹੁਣ। ਤੁਸੀਂ ਪਹਿਲੇ ਕੀ ਕਿਹਾ ਮੈਮ? ਨਹੀਂ, ਨਹੀਂ, ਪਹਿਲੇ
ਤਾਂ ਮੈਡਮ ਸ਼ਾਰਟ ਚੱਲ ਰਹੇ ਨੇ, ਸਿਰਫ ਪੇਰੈਂਟਸ ਨਾਲ ਤੁਹਾਡੀ ਗੱਲਬਾਤ ਹੋ ਰਹੀ ਹੈ, ਤੁਸੀਂ ਬਾਅਦ ਚ
ਸਾਨੂੰ ਹੋਣਾ ਪਏਗਾ ਮੈਡਮ ਦੇ ਸਾਹਮਣੇ।
ਤੇ ਮੈਮ, ਇਹਨਾਂ ਨੂੰ ਜਿਹੜਾ ਹਾਂ ਮੈਂ ਮੰਨਦੇ ਮੈਂ ਤੁਹਾਡੇ ਬੱਚੇ ਜਿਹੜੇ ਸਕੂਲਾਂ 'ਚ ਪੜ੍ਹਦੇ, ਉਹਨਾਂ ਨੂੰ ਵੀ ਇਹਨੇ
ਤੁਸੀਂ ਖੁਦ ਦੇਖੋ, ਜਿਹਦੇ ਬੱਚੇ ਦੇ ਮੂੰਹ ਤੋਂ 2 ਵਜੇ ਤੱਕ ਨਿਸ਼ਾਨ ਨਹੀਂ ਗਏ, ਸਵੇਰ ਦੀ 9 ਵਜੇ ਦੀਆਂ ਚਪੇੜਾਂ ਵੱਜੀਆਂ। ਉਹ ਕਿੰਨੀ ਜ਼ੋਰ ਦੀ ਮਾਰੀਆਂ ਹੋਣਗੀਆਂ ਤੇ ਕਿੰਨੀਆਂ ਵੱਜੀਆਂ ਹੋਣਗੀਆਂ।
ਡੇਢ 2 ਵਜੇ ਬੱਚੇ ਦੇ ਨਿਸ਼ਾਨ ਸੀ ਉਹਨਾਂ ਨੇ।
ਤੁਸੀਂ ਆਪ ਦੇਖ ਲਓ, ਤੁਸੀਂ ਕਹਿੰਦੇ ਹੋ ਮੈਂ ਅੰਦਰ ਜਾ ਕੇ ਬੱਚਿਆਂ ਨੂੰ ਪੁੱਛਣਾ ਹੈ।
ਨਹੀਂ, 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 ਇੱਕ ਗੱਲ ਦਾ ਜਵਾਬ। ਤੁਹਾਨੂੰ ਕੀ ਲੱਗਦਾ ਵੀ ਟੀਚਰ ਦੁਸ਼ਮਣੀ ਹੈ ਬੱਚੇ ਨਾਲ?
ਸਾਨੂੰ ਨਹੀਂ ਪਤਾ ਗਾ ਇਸ ਗੱਲ ਦਾ। ਉਹ ਪਹਿਲਾਂ ਹੀ ਮੈਡਮ ਬਹੁਤ ਖਿੱਚਦੀ ਹੈ ਮੇਰੇ ਮੁੰਡੇ ਨੂੰ।
ਨਹੀਂ, ਇੱਕ ਵਾਰ ਆਪਾਂ ਜਦੋਂ ਬੱਚੇ ਨੂੰ ਡਿਸਰਿਸਪੈਕਟ ਦਿਖਾਉਂਦੇ ਆ ਨਾ ਟੀਚਰ ਦੀ, ਖਿੱਚਦੀ ਦਾ ਕੀ ਮਤਲਬ ਹੋਇਆ?
ਅਸੀਂ ਦਿਖਾਈ, ਅਸੀਂ ਹਮੇਸ਼ਾ ਪਤਾ ਕੀ ਕਹਿ ਕੇ ਚੱਲੇ ਹਾਂ?
ਟੀਚਰ ਦੇ ਨਾਲ ਖਿੱਚਦੇ ਬੋਲੋ।
ਅਸੀਂ ਬਾਅਦ ਚ ਪਹਿਲਾਂ ਸਾਡੇ ਬੱਚਿਆਂ ਤੁਸੀਂ ਹੋ।
ਜਦੋਂ ਪੇਰੈਂਟਸ ਦੀ ਆਹ ਲੈਂਗੁਏਜ ਹੁੰਦੀ ਹੈ ਨਾ ਤਾਂ ਬੱਚੇ
ਹਾਂਜੀ।
ਸਰ, ਕੀ ਨਾਮ ਹੈ ਜੀ?
ਕਿਰਪਾਲ ਸਿੰਘ।
ਸਰਕਾਰੀ ਸਕੂਲ ਦੇ ਬਾਹਰ ਖੜੇ ਹੋਗੇ, ਕੀ ਮਾਮਲਾ ਕੀ ਹੈਗਾ?
ਬੇਟੇ ਨੂੰ ਮਲਵਿੰਦਰ ਕੌਰ ਮੈਡਮ ਨੇ ਕੁੱਟਿਆ ਜੀ ਬੜੀ ਬੇਰਹਿਮੀ ਨਾਲ। ਉਹ ਦੇਖ ਕੇ ਮੈਂ ਸਿਵਲ ਹਸਪੀਟਲ ਜਾ ਕੇ ਉਹਦਾ ਜੋ ਮੈਡੀਕਲ ਕਟਾ ਕੇ ਲੈ ਕੇ ਆਇਆ ਔਰ ਪੁਲਿਸ ਕੰਪਲੇਂਟ ਕੀਤੀ ਹੈ। ਜੋ ਬਣਦੀ ਕਾਰਵਾਈ ਮੈਡਮ ਤੇ ਕੀਤੀ ਜਾਵੇ ਤੇ ਸਾਨੂੰ ਇਨਸਾਫ ਦਵਾਇਆ ਜਾਵੇ।
ਕੀ ਲੱਗਦਾ ਕਿ ਮੈਡਮ ਨੇ ਕਿਉਂ ਕੁੱਟਿਆ ਵਾ ਜੀ?
ਬਿਨ ਮਤਲਬ ਕੁੱਟਿਆ ਜੀ, ਬਿਨ ਮਤਲਬ, ਕੋਈ ਵਜ੍ਹਾ ਨਹੀਂ।
ਮਤਲਬ ਤੁਸੀਂ ਅੰਦਰ ਗੱਲਬਾਤ ਨਹੀਂ ਕੀਤੀ ਕਿ ਮੈਡਮ ਨੂੰ ਪੁੱਛਿਆ ਵੀ ਕੁੱਟਮਾਰ ਕਿਉਂ ਕੀਤੀ ਸਾਡੇ ਬੱਚੇ ਦੇ ਨਾਲ, ਜਦੋਂ ਅੰਦਰ ਕੋਈ ਗੱਲਬਾਤ ਹੋਈ ਹੋਵੇ?
ਮੈਡਮ ਸਾਫ ਮੁੱਕਰ ਗਈ, ਮੈਂ ਫੋਨ ਤੇ ਕੋਈ ਗੱਲ ਨਹੀਂ ਹੋਈ ਮੇਰੀ।
ਅੱਛਾ ਜੀ, ਮਤਲਬ ਸਾਫ ਮੁੱਕਰੇ ਨੇ।
ਹਾਂ, ਸਾਫ ਮੁੱਕਰ ਗਈ, ਮੇਰੇ ਨਾਲ ਗੱਲ ਨਹੀਂ ਹੋਈ ਕਹਿੰਦੀ।
ਹੁਣ ਕੀ ਮੰਗ ਕਰਦੇ ਹੋ ਤੁਸੀਂ ਜੀ?
ਮੰਗ ਇਨਸਾਫ ਸਾਨੂੰ ਦਵਾਇਆ ਜਾਵੇ ਤੇ ਮੈਡਮ ਤੇ ਬਣਦੀ ਕਾਰਵਾਈ ਕੀਤੀ ਜਾਵੇ। ਅੱਗੇ ਤੋਂ ਬੱਚੇ ਦੇ ਫਿਊਚਰ ਜੇ ਕੋਈ ਲੱਤ ਅੜਾਉਂਦੀ ਹੈ ਤੇ ਉਹਨੂੰ ਦੇਖਿਆ ਜਾਵੇ।
ਠੀਕ ਹੈ ਜੀ।
ਹਾਂਜੀ, ਕੀ ਨਾਮ ਹੈ ਜੀ?
ਰਣਜੀਤ ਕੌਰ।
ਹਾਂਜੀ, ਕੀ ਮਾਮਲਾ ਜੀ?
ਹਾਂਜੀ, ਮੇਰਾ ਬੇਟਾ 10ਵੀਂ ਚ ਪੜ੍ਹਦਾ ਹੈ। ਮੈਡਮ ਨੇ ਬਹੁਤ ਜ਼ਿਆਦਾ ਚਪੇੜਾਂ ਮਾਰੀਆਂ ਨੇ। ਸਵੇਰੇ ਮਾਮਲਾ ਹੋਇਆ ਸੀ ਤਾਂ ਦੁਪਹਿਰ ਤੱਕ ਚਪੇੜਾਂ ਰਹੀਆਂ ਨੇ। ਨਿਸ਼ਾਨ ਉਂਗਲਾਂ ਦੇ ਐਂ ਤਾਂ ਮੂੰਹ ਦੇ ਉੱਤੇ ਛਪੇ ਹੋਏ ਰਹੇ ਆ 2 ਵਜੇ ਤੱਕ। ਇੰਨੀਆਂ ਚਪੇੜਾਂ, 30 40 ਚਪੇੜਾਂ ਮਾਰਨ ਦਾ ਕੀ ਮਤਲਬ ਬਣਦਾ ਬੱਚੇ ਦੇ?
ਤੁਹਾਨੂੰ ਕਿਹਨੇ ਦੱਸਿਆ ਵੀ 30 40 ਚਪੇੜਾਂ ਮਾਰੀਆਂ ਜੀ?
ਸਾਡੇ ਮੁੰਡੇ ਨੇ ਦੱਸਿਆ ਆ ਕੇ, ਮੂੰਹ ਦੇਖਿਆ ਮੈਂ ਉਹਦਾ, ਮੂੰਹ ਦੇ ਉੱਤੇ ਨਿਸ਼ਾਨ ਬਣੇ ਹੋਏ ਸੀਗੇ।
ਹਾਂਜੀ।
ਤੁਸੀਂ ਕਾਰਨ ਪੁੱਛਿਆ ਨਹੀਂ ਬੇਟੇ ਨੂੰ ਵੀ ਕੀ ਪ੍ਰੋਬਲਮ ਸੀ?
ਪੁੱਛਿਆ ਸੀਗਾ, ਉਹਨੇ ਆਪਣੇ ਦੋਸਤ ਨੂੰ ਅੰਦਰ ਲੈ ਜਾਣਾ ਸੀਗਾ ਕਲਾਸ ਦੇ, ਪੇਪਰ ਸੀ ਉਹਨਾਂ ਦਾ 9:30 ਵਜੇ। ਮੈਡਮ ਉਹਨੂੰ ਕਹਿ ਰਹੀ ਹੈ ਤੂੰ ਜਾ ਅੰਦਰ ਤੇ ਉਹਨੂੰ ਰਹਿਣ ਦੇ, ਉਹਨੂੰ ਨਹੀਂ ਭੇਜਣਾ ਮੈਂ ਕਲਾਸ ਦੇ ਅੰਦਰ ਹਲੇ। ਰੋਹਨ ਕਹਿੰਦਾ ਜੀ ਮੈਂ ਨਹੀਂ ਜਾਣਾ ਹੈਗਾ ਇੱਦਾਂ, ਮੈਂ ਉਹਨੂੰ ਲੈ ਕੇ ਜਾਊਂਗਾ, ਉਹ ਰੋਂਦਾ ਪਿਆ, ਮੇਰਾ ਦੋਸਤ ਆ ਉਹ, ਮੈਂ ਉਹਨੂੰ ਛੱਡ ਕੇ ਨਹੀਂ ਜਾਣਾ ਇੱਥੇ। ਮੈਡਮ ਕਹਿੰਦੀ ਉਹਨੂੰ ਪੇਪਰ ਨਹੀਂ ਦਵਾਉਣਾ ਹਜੇ, ਤੁਸੀਂ ਜਾਓ ਅੰਦਰ ਤੇ ਉਹਨੂੰ ਨਹੀਂ ਜਾਣ ਦੇਣਾ ਮੈਂ। ਕੀ ਮਤਲਬ ਆਂਦਾ? ਕਹਿੰਦਾ ਮੈਂ ਲੈ ਕੇ ਜਾਊਂਗਾ, ਇਹਦਾ ਵੀ ਪੇਪਰ ਹੈ, ਮੇਰਾ ਵੀ ਪੇਪਰ ਹੈ, ਮੈਂ ਲੈ ਕੇ ਜਾਣਾ। ਕਹਿੰਦੀ ਨਹੀਂ ਭੇਜਣਾ ਇਹਨੂੰ ਮੈਂ। ਉਹਦੇ ਚਪੇੜਾਂ ਲਗਾਤਾਰ ਮਾਰੀਆਂ ਗਈਆਂ, ਸਾਰੇ ਸਕੂਲ ਨੇ ਦੇਖੀਆਂ ਨੇ, ਬਹੁਤ ਜ਼ਿਆਦਾ ਚਪੇੜਾਂ ਮਾਰੀਆਂ ਨੇ, ਜਿਹੜੇ 2 ਵਜੇ ਤੱਕ ਨਿਸ਼ਾਨ ਰਹੇ ਆ ਮੂੰਹ ਦੇ ਉੱਤੇ। ਮਾਰਨ ਦਾ ਮਤਲਬ ਕੀ ਬਣਦਾ ਇਹਨਾਂ ਦਾ ਸਾਡੇ ਬੱਚਿਆਂ ਨੂੰ ਇੰਨਾ?
ਲੇਕਿਨ ਜਿਹੜੇ ਕਲਾਸ ਦੇ ਇੰਚਾਰਜ ਕਿਹਨਾਂ ਵੱਲੋਂ ਮਾਰੇ ਗਏ, ਇੰਚਾਰਜ ਵੱਲੋਂ ਜਾਂ ਮੈਡਮ ਵੱਲੋਂ, ਕਿਹਦੇ ਵੱਲੋਂ ਮਾਰੇ?
ਮੈਡਮ ਵੱਲੋਂ ਮਾਰੀਆਂ ਗਈਆਂ, ਇੰਚਾਰਜ ਮੈਡਮ।
ਅੱਛਾ ਜੀ, ਤੇ ਹੁਣ ਕੀ ਮੰਗ ਕੀ ਕਰਦੇ ਹੋ? ਇੱਥੇ ਖੜੇ ਹੋ, ਸਰਕਾਰੀ ਸਕੂਲ ਦੇ ਬਾਹਰ ਆਏ ਹੋ।
ਅਸੀਂ ਇਨਸਾਫ ਮੰਗਦੇ ਹਾਂ ਜੀ, ਸਾਡੇ ਬੱਚਿਆਂ ਨੂੰ ਇੱਦਾਂ ਮਾਰਨ ਦਾ ਮਤਲਬ ਕੀ ਬਣਦਾ ਇਹਨਾਂ ਦਾ? ਦੋਨਾਂ ਬੱਚਿਆਂ ਨੂੰ ਮਾਰਿਆ ਹੈ, ਡੀਪੀ ਸਰ ਨੇ ਵੀ ਮਾਰਿਆ ਦੂਜੇ ਮੁੰਡੇ ਦੇ। ਉਹ ਕਾਹਤੋਂ ਮਾਰਿਆ?
ਕੈਮਰੇ ਲੱਗੇ ਹੋਏ ਨੇ ਜਿੱਥੇ?
ਹਾਂਜੀ ਹਾਂਜੀ ਹਾਂਜੀ, ਚੈੱਕ ਕਰ ਲਓ ਤੁਸੀਂ।
ਤੇ ਕਿੰਨੇ ਵਜੇ ਦਾ ਟਾਈਮ ਸੀਗਾ ਜੀ ਜਦੋਂ ਇਹ ਹੋਇਆ ਵਾ?
ਇਹ ਸਵੇਰੇ 9 ਵਜੇ ਤੋਂ ਬਾਅਦ ਹੀ।
ਅੱਛਾ ਜੀ।
ਤੇ ਤੁਹਾਡੇ ਬੇਟੇ ਨੇ ਕਦੋਂ ਦੱਸਿਆ ਸੀ ਆ ਕੇ ਵੀ ਮੇਰੇ ਚਪੇੜਾਂ ਮਾਰੀਆਂ?
ਸਾਡੇ ਬੱਚੇ ਆਏ 1:30 ਵਜੇ ਘਰੇ।
ਮਤਲਬ ਤੁਸੀਂ ਉਹਦਾ ਮੈਡੀਕਲ ਕਰਾਇਆ ਹੋਇਆ?
ਹਾਂਜੀ ਹਾਂਜੀ।
ਦਿਖਾਓ ਰਿਪੋਰਟ।
ਕੰਪਲੇਂਟ ਵਗੈਰਾ ਦਿੱਤੀ ਹੁਣ ਤੁਸੀਂ?
ਹਾਂਜੀ।
ਠੀਕ ਹੈ। ਹਾਂਜੀ।
ਕੀ ਨਾਮ ਹੈ ਜੀ ਤੁਹਾਡਾ?
ਹਰਪ੍ਰੀਤ ਕੌਰ।
ਕੀ ਮਾਮਲਾ ਕੀ ਹੈਗਾ ਸਰ, ਸਕੂਲ ਦੇ ਬਾਹਰ ਖੜੇ ਹੋ?
ਹਾਂ, ਮਾਮਲਾ ਸਰ ਮੇਰਾ ਬੱਚਾ ਪ੍ਰੇਲ ਦੇ ਵਿੱਚ ਖੜੇ ਹੋਏ ਸੀਗੇ, ਮੇਰਾ ਬੱਚਾ ਪ੍ਰੇਲ ਦੇ ਵਿੱਚ ਖੜਿਆ ਹੋਇਆ, ਪਿੱਛੋਂ ਸਰ ਆਇਆ, ਉਹਨੇ ਮੁੱਕਾ ਮਾਰਿਆ। ਜਦ ਮੇਰੇ ਬੱਚੇ ਨੇ ਪਲਟ ਕੇ ਦੇਖਿਆ ਕਿ ਹਾਂਜੀ ਸਰ ਕਿਉਂ ਮੁੱਕਾ ਮਾਰਿਆ, ਕੀ ਮੇਰਾ ਕਸੂਰ, ਕੀ ਗੁਨਾਹ ਕੀ, ਤੇ ਸਰ ਨੇ ਚਪੇੜ ਮੇਰੀ ਮਾਰੀ, ਮੇਰੇ ਬੱਚੇ ਦੀ ਜਿਹੜੀ ਲੱਗੀ ਹੋਈ ਸੀਗੀ ਐਨਕ ਉਹ ਨੀਚੇ ਗਿਰ ਗਈ ਆ। ਬੱਚੇ ਨੂੰ ਵੀ ਗੁੱਸਾ ਆਇਆ, ਬੱਚਾ ਰੋਣ ਲੱਗ ਗਿਆ। ਫਿਰ ਇਹ ਦੀਦੀ ਦਾ ਬੇਟਾ ਸੀਗਾ ਜਿਹੜਾ, ਤੇ ਉਹਨੇ ਕਿਹਾ ਕਿ ਚਲੋ ਅੰਦਰ ਚੱਲਦੇ। ਮੇਰਾ ਬੇਟਾ ਰੋਂਦਾ ਪਿਆ ਸੀ, ਮੈਡਮ ਨੇ ਬਾਂਹ ਫੜੀ ਉਹਨੂੰ, ਕਹਿੰਦੀ ਕਿ ਸਰ ਕੋਲੋਂ ਮਾਫੀ ਮੰਗ। ਮੇਰਾ ਬੱਚਾ ਕਹਿੰਦਾ ਮੇਰਾ ਮੈਡਮ ਜੀ ਕੋਈ ਗਲਤੀ ਨਹੀਂ, ਮੈਂ ਕੋਈ ਕਸੂਰ ਨਹੀਂ ਕੀਤਾ, ਇੱਕ ਤੇ ਸਰ ਨੇ ਮੇਰੇ ਥੱਪੜ ਮਾਰਿਆ, ਉਲਟਾ ਮੈਂ ਮਾਫੀ ਮੰਗਾ ਸਰ ਕੋਲੋਂ? ਮੈਡਮ ਕਹਿੰਦੀ ਨਹੀਂ ਤੂੰ ਮਾਫੀ ਮੰਗ ਸਰ ਕੋਲੋਂ। ਫਿਰ ਵੀ ਮੇਰੇ ਬੱਚੇ ਨੇ ਮੈਡਮ ਦੇ ਕਹਿਣ ਤੇ, ਇੰਚਾਰਜ ਦੇ ਕਹਿਣ ਤੇ ਮਾਫੀ ਮੰਗ ਲਿੱਤੀ। ਫਿਰ ਇਹਨਾਂ ਦਾ ਬੇਟਾ ਕਹਿੰਦਾ ਕਿ ਆ ਜਾ ਅਰੁਣ ਚੱਲੀਏ ਕਲਾਸ ਤੇ ਪੇਪਰ ਦੇਣਾ। ਫਿਰ ਮੈਡਮ ਕਹਿੰਦੀ ਨਹੀਂ ਤੂੰ ਚੱਲ, ਅਰੁਣ ਆਪੇ ਆਏਗਾ। ਉਹ ਕਹਿੰਦਾ ਨਹੀਂ ਮੈਂ ਆਪਣੇ ਦੋਸਤ ਨੂੰ ਨਾਲ ਲੈ ਕੇ ਜਾਣਾ, ਮੇਰਾ ਭਰਾ ਹੈ ਉਹ, ਦੋਸਤ ਨਹੀਂ ਮੇਰਾ ਭਰਾ, ਮੈਂ ਨਾਲ ਲੈ ਕੇ ਜਾਣਾ। ਫਿਰ ਇਸੇ ਗੱਲ ਤੋਂ ਪਤਾ ਨਹੀਂ ਮੈਡਮ ਨੂੰ ਕੀ ਖਿਝ ਆਈ ਕੀ ਨਹੀਂ, ਮੈਡਮ ਨੇ ਥੱਪੜ ਮਾਰੇ ਬੱਚੇ ਦੇ, ਲਗਾਤਾਰ ਥੱਪੜ ਮਾਰੇ। 9 ਵਜੇ ਦੇ ਥੱਪੜ ਵੱਜੇ ਹੋਏ ਬੱਚੇ ਦੇ 1:30 ਵਜੇ ਤੱਕ ਨਿਸ਼ਾਨ ਰਿਹਾ, ਜਿਹੜਾ ਉਹਨਾਂ ਦੀ ਮੰਮਾ ਨੇ ਆ ਕਰਾਇਆ ਹੋਇਆ, ਤੁਹਾਨੂੰ ਦਿਖਾਈ ਹੋਈ ਸੀਗੀ ਰਿਪੋਰਟ।
ਤੇ ਇਹ ਪ੍ਰੇਅਰ ਚੱਲਦੀ ਦੇ ਵਿੱਚ ਹੋਇਆ ਇਹ ਕਿ?
ਪ੍ਰੇਅਰ ਚੱਲ ਕੇ ਬੰਦ ਹੋ ਗਈ ਸੀਗੀ ਸ਼ਾਇਦ, ਬੱਚੇ ਅੰਦਰ ਜਾਣ ਲੱਗੇ ਸੀਗੇ, ਪੇਪਰ ਸੀ 10ਵੀਂ ਕਲਾਸ 'ਚ ਪੜ੍ਹਦੇ।
ਕਿਹੜੀ ਕਲਾਸ ਵਿੱਚ ਤੁਹਾਡਾ ਬੱਚਾ ਪੜ੍ਹਦਾ?
10ਵੀਂ 'ਚ।
ਕਿਹੜਾ ਸਕੂਲ ਹੈ ਜੀ?
ਜਵਾਹਰ ਨਗਰ।
ਠੀਕ ਹੈ ਜੀ।
ਹੁਣ ਮੰਗ ਕੀ ਕਰਦੇ ਹੋ ਜੀ ਪ੍ਰਸ਼ਾਸਨ?
ਇਹੀ ਸਾਨੂੰ ਇਨਸਾਫ ਚਾਹੀਦਾ ਹੁਣ ਕਿ ਬਿਨਾਂ ਗਲਤੀ ਤੋਂ ਸਾਡੇ ਬੱਚੇ ਨੂੰ ਕਿਉਂ ਕੁੱਟਿਆ ਜਾ ਰਿਹਾ। ਅਸੀਂ ਖੁਦ ਕਹਿ ਕੇ ਜਾਂਦੇ ਗਲਤੀ ਹੈ ਤੇ ਬੱਚੇ ਨੂੰ ਕੁੱਟੋ, ਬਿਨਾਂ ਗਲਤੀ ਤੋਂ ਸਾਡੇ ਬੱਚੇ ਨੂੰ ਕਿਉਂ ਕੁੱਟਿਆ ਗਿਆ?
ਤੇ ਤੁਸੀਂ ਮੰਨਦੇ ਹੋ ਕਿ ਬਿਨਾਂ ਗਲਤੀ ਤੋਂ ਮਾਰਿਆ ਹੋਊਗਾ ਮੈਡਮ ਨੇ ਜੀ?
ਹਾਂਜੀ, ਸਾਨੂੰ ਪਤਾ ਹੈ।
ਠੀਕ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮੈਡਮ, ਕੀ ਨਾਮ ਹੈ ਪਹਿਲਾਂ ਤਾਂ?
ਮੈਂ ਵਿਸ਼ਵਾ ਕੀਰਤ, ਪ੍ਰਿੰਸੀਪਲ ਮਾਡਲ ਟਾਊਨ। ਮੈਨੂੰ ਜਸਟ 3 ਦਿਨ ਪਹਿਲਾਂ ਇਸ ਸਕੂਲ ਦੀਆਂ ਪਾਵਰਸ ਮਿਲੀਆਂ। ਮੈਂ ਸਾਰਾ ਮਾਮਲਾ ਜਿਹੜਾ ਹੈ, ਹੁਣ ਵੀ ਮੈਨੂੰ ਫੋਨ ਗਿਆ ਇੱਕ ਮੈਡਮ ਦਾ ਕਿ ਐਵੇਂ ਸਕੂਲ 'ਚ ਮਾਮਲਾ ਹੈ। ਮੈਂ ਉਧਰ ਐਸਓਈ ਮਾਡਲ ਟਾਊਨ ਨੂੰ ਛੱਡ ਕੇ ਇੱਧਰ ਆਈ ਹਾਂ। ਮੈਂ ਹੁਣ ਡੀਪਲੀ ਪੇਰੈਂਟਸ ਨਾਲ, ਬੱਚਿਆਂ ਨਾਲ, ਸਾਰਿਆਂ ਨਾਲ ਗੱਲਬਾਤ ਕਰਾਂਗੀ। ਬੱਚੇ ਸਭ ਦੇ ਸਾਂਝੇ ਹੁੰਦੇ ਨੇ, ਕੋਈ ਬੱਚੇ ਦਾ ਦੁਸ਼ਮਣ ਨਹੀਂ ਹੈ। ਮੈਂ ਦੇਖਦੀ ਹਾਂ ਇਸ ਮੈਟਰ ਦੇ ਵਿੱਚ ਕੀ ਹੈ, ਕੀ ਪ੍ਰੋਬਲਮ ਹੈ। ਜਿਉਂ ਹੀ ਇਸ ਮੈਟਰ ਦਾ ਕੋਈ ਸੋਲੂਸ਼ਨ ਹੋਊਗਾ, ਮੈਂ ਤੁਹਾਨੂੰ ਕਾਲ ਕਰਕੇ ਦੱਸੂੰਗੀ ਕਿ ਸਾਡਾ ਆਹ ਮਾਮਲਾ ਸੀ, ਉਹਦਾ ਆਹ ਸੋਲੂਸ਼ਨ ਹੈ। ਜੇ ਉਹ ਹਾਇਰ ਅਥਾਰਟੀਜ਼ ਤੱਕ ਲੈ ਜਾਣ ਲਈ ਵੀ ਹੋਏਗਾ ਤਾਂ ਮੈਂ ਉੱਥੇ ਵੀ ਜ਼ਰੂਰ ਲੈ ਕੇ ਜਾਊਂਗੀ।
ਮੈਡਮ, ਬੱਚਿਆਂ ਦੇ ਪੇਰੈਂਟਸ ਮੁਤਾਬਕ ਕਿ ਇੱਦਾਂ ਜਿੱਦਾਂ ਬੱਚੇ ਨੂੰ ਕੁੱਟਿਆ ਗਿਆ, ਕੁੱਟ ਸਕਦੇ ਹਾਂ ਆਪਾਂ?
ਨਹੀਂ, ਕੁੱਟ ਨਹੀਂ ਸਕਦੇ, ਪਰ ਫਿਰ ਵੀ ਜੇ ਬੱਚਾ ਕਲਾਸ 'ਚ ਬਹੁਤ ਸ਼ਰਾਰਤ ਕਰਦਾ ਹੈ, ਸਾਡੇ ਆਪਣੇ ਬੱਚੇ ਨੇ, ਇਹ ਕੋਈ ਐ ਤਾਂ ਹੈ ਨਹੀਂ ਵੀ ਅਸੀਂ ਕੋਈ ਦੁਸ਼ਮਣੀ ਕੱਢਣੀ ਹੈ ਕਿਸੇ ਬੱਚੇ ਦੇ ਨਾਲ। ਅਸੀਂ ਆਪਣੇ ਘਰ ਵੀ ਬੱਚਿਆਂ ਦੇ ਇੱਕ ਅੱਧਾ ਜੇ ਥੱਪੜ ਲਾ ਦਿੰਦੇ ਆ। ਬਟ ਮੈਂ ਇਹ ਮੈਟਰ ਦੇਖੂੰਗੀ ਕਿਉਂਕਿ ਮੈਨੂੰ ਲੱਗਦਾ ਥੋੜਾ ਸੀਰੀਅਸ ਮੈਟਰ ਹੈ। ਮੈਂ ਬੱਚੇ ਨੂੰ ਵੀ ਪੁੱਛੂੰਗੀ, ਟੀਚਰ ਨੂੰ ਵੀ ਪੁੱਛੂੰਗੀ, ਜੋ ਵੀ ਇਹਦਾ ਹੋਇਆ ਮੈਂ ਤੁਹਾਨੂੰ, ਤੁਸੀਂ ਮੈਨੂੰ ਫੋਨ ਕਰ ਲਿਓ, ਮੈਂ ਤੁਹਾਨੂੰ ਆਪ ਕਾਲ ਕਰਕੇ ਦੱਸੂੰਗੀ।
ਤੁਸੀਂ ਮੌਜੂਦਾ ਪ੍ਰਿੰਸੀਪਲ ਹੋ, ਲੇਕਿਨ ਪੇਰੈਂਟਸ ਨੇ ਇੱਕ ਇਹ ਵੀ ਆਰੋਪ ਲਾਇਆ ਕਿ 20 ਤੋਂ 25 ਚਪੇੜਾਂ ਮਾਰੀਆਂ ਨੇ ਬੱਚੇ ਤੇ, 1:30 ਵਜੇ ਤੱਕ ਨਿਸ਼ਾਨ ਰਹੇ ਨੇ।
ਪੁੱਛਦੇ ਆ ਜੀ, ਪੁੱਛਦੇ ਆ ਅਸੀਂ ਬੱਚਿਆਂ ਨੂੰ।
ਤੁਹਾਡੇ ਵੱਲੋਂ ਕੀ ਐਕਸ਼ਨ ਲਿੱਤਾ ਜਾਊਗਾ ਮੈਡਮ ਫਿਰ ਵੀ?
Let us ਸੀ, ਜੋ ਵੀ ਇਹਦਾ ਐਕਸ਼ਨ ਹੋਏਗਾ ਜ਼ਰੂਰ ਲਏਗਾ। ਮੈਂ ਹਾਇਰ ਅਥਾਰਟੀਜ਼ ਨਾਲ ਸਲਾਹ ਕਰਕੇ ਇਹ ਮੈਂ ਤੁਹਾਨੂੰ ਜ਼ਰੂਰ ਦੱਸੂੰਗੀ ਕਿ ਇਹਦਾ ਕੀ ਐਕਸ਼ਨ ਲਿਆ ਜਾਏਗਾ।
ਮੈਡਮ, ਬੱਚਾ ਅਗਰ ਗਲਤ ਕਰਦਾ ਤੇ ਉਹਨੂੰ ਪਨਿਸ਼ਮੈਂਟ ਵੀ ਦੇ ਸਕਦੇ, ਉਹਨੂੰ ਕੋਈ ਸਜ਼ਾ ਦੇ ਦੇ ਸਕਦੇ ਆ, ਹੱਥ ਉੱਪਰ ਕਰ ਸਕਦੇ ਆ, ਹੱਥ ਉੱਪਰ ਕਰ ਸਕਦੇ
ਪਤਾ ਨਹੀਂ ਜੀ, ਨਹੀਂ, ਕੀ ਸਜ਼ਾ ਦੇ ਤੁਸੀਂ ਨਾ, ਮੈਂ ਨਾ ਵੈਸੇ ਨਾ, ਨੋ ਨੋ ਨੋ, ਉਹ ਵੀ ਨਹੀਂ ਕਰ ਸਕਦੇ। ਉਹ ਵੀ ਤੁਹਾਡੇ, ਤੁਸੀਂ ਆ ਜਾਂਦੇ ਹੋ ਵੀਡੀਓਜ਼ ਬਣਾਉਣ। ਬੱਚਿਆਂ ਨੂੰ ਅਸੀਂ ਕੁਝ ਕਹਿ ਨਹੀਂ ਸਕਦੇ, ਬੱਚਿਆਂ ਨੂੰ ਅਸੀਂ ਕੋਈ ਪੈਸੇ ਦੀ ਪਨਿਸ਼ਮੈਂਟ ਨਹੀਂ ਲਾ ਸਕਦੇ, ਬੱਚਿਆਂ ਨੂੰ ਅਸੀਂ ਕਿਸੇ ਤਰ੍ਹਾਂ ਦੀ ਸਜ਼ਾ ਨਹੀਂ ਦੇ ਸਕਦੇ। ਇਸੇ ਕਰਕੇ ਬੱਚਿਆਂ ਦੇ ਵਿੱਚ ਲੜਾਈਆਂ ਝਗੜੀਆਂ ਤੁਸੀਂ ਰੋਜ਼ ਦੇਖਦੇ ਹੋ ਨਾ, ਬੱਚੇ ਕਿੰਨਾ ਲੜਦੇ ਝਗੜਦੇ ਨੇ, ਕਿਉਂਕਿ ਬੱਚੇ ਸਾਡੇ ਤੋਂ ਵੀ ਵੱਧ ਸਮਾਰਟ ਨੇ। ਬੱਚਿਆਂ ਨੂੰ ਪਤਾ ਵੀ ਸਾਨੂੰ ਕੋਈ ਸਜ਼ਾ ਨਹੀਂ ਮਿਲ ਸਕਦੀ, ਸਾਨੂੰ ਤੁਸੀਂ ਸਕੂਲ ਤੋਂ ਨਹੀਂ ਕੱਢ ਸਕਦੇ, ਤਾਂ ਵੀ ਆ ਜਾਂਦੇ ਜੀ ਸਾਡੇ ਬੱਚੇ ਨੂੰ ਸਕੂਲ ਤੋਂ ਕਿਉਂ ਕੱਢਿਆ, ਇੱਕ ਹਫ਼ਤੇ ਲਈ ਐਕਸਪੈਲ ਨਹੀਂ ਕਰ ਸਕਦੇ। ਬਹੁਤ ਕੁਝ ਬੱਚੇ ਵੀ ਕਰਦੇ ਨੇ, ਬਟ ਚਲੋ ਮੈਂ ਇਸ ਮਾਮਲੇ ਦੇ ਵਿੱਚ ਮੈਂ ਇਹ ਡੀਪ ਰੂਟ ਜਾ ਕੇ ਦੇਖਦੀ ਹਾਂ।
ਨਹੀਂ, ਇਸ ਗੱਲ ਤੇ ਗਲਤ ਆ ਜੀ।
ਇੱਕ ਮਿੰਟ ਪਲੀਜ਼।
ਹਾਂ, ਮੈਂ ਦੇਖ ਰਹੀ ਹਾਂ ਜੀ ਡੀਪ ਰੂਟ ਜਾ ਕੇ, ਹਾਂ, ਡੀਪ ਰੂਟ ਜਾ ਕੇ ਦੇਖਦੀ ਹਾਂ ਕਿ ਜ਼ਰੂਰੀ ਨਹੀਂ ਹੈ ਕਿ ਹਰ ਵਾਰ ਬੱਚੇ ਦਾ ਕਸੂਰ ਹੋਵੇ ਜਾਂ ਹਰ ਵਾਰ ਟੀਚਰ ਦਾ ਕਸੂਰ ਹੋਵੇ। ਮੈਂ ਇਹ ਮਾਮਲਾ ਦੇਖਦੀ ਹਾਂ, then ਮੈਂ ਤੁਹਾਨੂੰ ਆਪ ਦੱਸਾਂਗੀ ਕੀ ਹੈ।
ਜਿਹੜੇ ਪੇਰੈਂਟਸ ਆਰੋਪ ਲਾ ਰਹੇ ਕਿ ਤੁਸੀਂ ਇਹਨੂੰ ਝੁਠਲਾਉਂਦੇ ਪਏ ਹੋ।
ਜਦ ਮੈਂ ਹਜੇ ਪਤਾ ਹੀ ਨਹੀਂ ਕੀਤਾ ਤਾਂ ਮੈਂ ਕਿਉਂ ਝੁਠਲਾਉਂਗੀ? ਬਿਲਕੁਲ ਨਹੀਂ ਝੁਠਲਾਉਂਦੀ ਪਈ ਮੈਂ।
ਠੀਕ ਹੈ।
ਮੈਂ ਨਹੀਂ ਝੁਠਲਾਉਂਗੀ ਜੀ, ਠੀਕ ਹੈ ਨਾ?
ਠੀਕ ਹੈ ਜੀ।
ਹਾਂ, ਠੀਕ ਹੈ ਜੀ, okay, thank you very.
okay.